ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਡੋਲਣ ਤੇ ਰਾਖੈ ਪ੍ਰਭੂ ਨਾਨਕ ਦੇ ਕਰ ਹੱਥ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਤੁਹਾਡੀ ਨਿਮਾਣੀ ਜਿਹੀ ਭੈਣ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। Waheguru ਜੀ ਤੁਹਾਡੇ ਸਾਰਿਆਂ ਦੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਤੁਹਾਨੂੰ ਤੰਦਰੁਸਤੀਆਂ ਬਖਸ਼ਣ, ਤੁਹਾਡੇ ਬੱਚਿਆਂ ਨੂੰ ਤੁਹਾਡੇ ਆਗਿਆਕਾਰੀ ਰੱਖਣ Waheguru ਜੀ। ਅੱਜ ਦੀ ਵੀਡੀਓ ਜਿਹੜੀ ਆਪਾਂ ਸ਼ੁਰੂ ਕਰਨ ਲੱਗੇ ਹਾਂ, ਇਸ ਨੂੰ ਬਹੁਤ ਹੀ ਧਿਆਨ ਨਾਲ ਸੁਣਨਾ। ਇਸ ਵੀਡੀਓ ਦੇ ਨਾਲ ਤੁਹਾਡੇ ਮਨ ਦੀ ਹਰ ਮਨੋਕਾਮਨਾ ਸੰਪੂਰਨ ਹੋਊਗੀ ਤੇ ਤੁਹਾਡੇ ਮਨ ਨੂੰ ਇੰਨਾ ਜ਼ਿਆਦਾ ਸ਼ਾਂਤੀ ਮਿਲੂਗੀ, ਤੁਸੀਂ ਯਕੀਨ ਨਹੀਂ ਮੰਨੋਗੇ। ਇਸ ਚੀਜ਼ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਨਾਮ ਸਿਮਰਨ ਦੀ ਹਮੇਸ਼ਾ ਹੀ ਮੈਂ ਤੁਹਾਡੇ ਨਾਲ ਗੱਲ ਕਰਦੀ ਰਹਿਣੀ ਆ ਵੀ ਤੁਸੀਂ ਇਸ ਤਰੀਕੇ ਨਾਲ ਜਪੋ ਤੇ ਇਸ ਤਰੀਕੇ ਨਾਲ ਜਪੋ। ਅੱਜ ਜਿਸ ਚੀਜ਼ ਦੀ ਮੈਂ ਤੁਹਾਡੇ ਨਾਲ ਗੱਲ ਕਰਨ ਲੱਗੀ ਆ, ਉਹ ਹੈਗਾ ਮੂਲ ਮੰਤਰ। ਮੂਲ ਮੰਤਰ ਦਾ ਜਾਪ ਸਾਰੇ ਆਪਾਂ ਕਰਦੇ ਹੀ ਰਹਿਣੇ ਆ, ਪਰ ਵਿਧੀ ਅਨੁਸਾਰ ਕੀਤਾ, ਕਹਿੰਦੇ ਨੇ ਜੁਗਤੀ ਦੇ ਨਾਲ ਮੁਕਤੀ ਹੁੰਦੀ ਹੀ ਹੁੰਦੀ ਹੈ। ਨਾਮ ਜਪਣਾ ਤੁਰਦੇ ਫਿਰਦੇ ਦੇਖੋ, ਤੁਸੀਂ ਦੇਖਿਆ ਹੋਣਾ, ਇਹ ਕੋਈ ਨਹੀਂ ਹੈਗਾ ਬ੍ਰਹਮ ਗਿਆਨੀ ਤੁਹਾਨੂੰ ਕਿਤੇ ਵੀ ਕੋਈ ਵੀ ਮਿਲ ਸਕਦਾ, ਤੁਰਿਆ ਫਿਰਦਾ ਖੇਤਾਂ ਦੇ ਵਿੱਚ ਵੀ ਮਿਲ ਸਕਦਾ ਹੈਗਾ। ਕਿਉਂਕਿ ਇਹ ਨਾ ਸੋਚਿਆ ਕਰੋ ਵੀ ਸਿਰਫ ਚਿੱਟੇ ਕੱਪੜੇ ਪਾਏ, ਚਿੱਟਾ ਪਰਨਾ ਤੇ ਚਿੱਟੇ ਬੂਟ ਐਨ ਸਜੇ ਫਵੇ, ਸਿਰਫ ਉਹੀ ਹੈ ਨਾ ਨਾਮ ਜਪ ਸਕਦੇ ਨੇ, ਉਹਨਾਂ ਦੇ ਕੋਲੇ ਹੀ ਹੁੰਦਾ। ਕਿਉਂਕਿ ਕਈ ਵਾਰੀ ਆਪਾਂ ਧੋਖਾ ਖਾ ਜਾਂਦੇ ਹਾਂ ਬਗਲਾ ਤੇ ਹੰਸ ਦੇ ਵਿੱਚ, ਕਿਉਂਕਿ ਦੋਨੇ ਚਿੱਟੇ ਰੰਗ ਦੇ ਹੁੰਦੇ ਆ ਹਨਾ। ਅੱਜ ਕੱਲ ਵੀ ਬ੍ਰਹਮ ਗਿਆਨੀ ਮਹਾਂਪੁਰਸ਼ ਬਹੁਤ ਬੈਠੇ ਨੇ। ਮੈਂ ਤੁਹਾਨੂੰ ਇੱਕ ਦੋ ਮਹਾਂਪੁਰਸ਼ਾਂ ਦੀ ਗੱਲ ਦੱਸਦੀ ਹਾਂ। ਵੈਸੇ ਹੁਣ ਉਹ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ, ਉਹ ਇਸ ਦੁਨੀਆ ਤੋਂ ਜਾ ਚੁੱਕੇ ਨੇ ਤੇ ਮੈਂ ਉਹਨਾਂ ਦੇ ਦਰਸ਼ਨ ਕੀਤੇ ਹੋਏ ਨੇ। ਮੈਂ ਉਹਨਾਂ ਦੀ ਦੂਸਰੀ ਜਿਹੜੀ ਬਾਬਾ ਜੀ ਸੀਗੇ, ਉਹਨਾਂ ਦੇ ਦਰਸ਼ਨ ਕੀਤੇ ਨੇ। ਬਧੌਸੀ ਕਲਾਂ ਵਾਲੇ ਮਹਾਂਪੁਰਸ਼ ਬ੍ਰਹਮ ਗਿਆਨੀ ਹੋਏ ਨੇ। ਉਹ ਮਤਲਬ ਕਿ ਇਦਾਂ ਦੇ ਮਹਾਂਪੁਰਸ਼ ਸੀਗੇ ਜਿਹੜੇ ਕਹਿੰਦੇ ਜਿਨ੍ਹਾਂ ਨੂੰ ਬ੍ਰਹਮ ਦਾ ਗਿਆਨ ਹੋ ਜਾਂਦਾ ਹੈ ਨਾ, ਜਿੱਦਾਂ ਕਿ ਤੁਸੀਂ ਅੱਜ ਕੱਲ੍ਹ ਸੁਣ ਰਹੇ ਹੋ ਵੀ ਟਾਈਮ ਟਰੈਵਲ ਕੀਤਾ ਹਨਾ, ਇਦਾਂ ਦੀਆਂ ਕਾਫੀ ਵੀਡੀਓ ਚੱਲ ਰਹੀਆਂ ਨੇ। ਦੇਖੋ, ਜਿਨ੍ਹਾਂ ਨੂੰ ਉਸ ਦੀ ਸੋਝੀ ਹੋ ਜਾਂਦੀ ਹੈ, ਕਹਿੰਦੇ ਉਹ ਬੋਲਣ ਜੋਗਾ ਨਹੀਂ ਰਹਿੰਦਾ ਹੁੰਦਾ ਹਨਾ। ਕਦੇ ਵੀ ਗੁਰੂ ਸਾਹਿਬ ਕਹਿੰਦੇ ਨੇ ਵੀ ਆਪਦਾ ਜਿਹੜਾ ਨਾਮ ਹੈ ਆਪਾਂ ਅਗਰ ਦੁਨੀਆ ਨੂੰ ਵੰਡਾਂਗੇ ਹਨਾ, ਮਤਲਬ ਕਿ ਦੱਸਾਂਗੇ, ਉਹ ਘਟਦਾ। ਜੁਗਤੀ ਤੁਸੀਂ ਦੱਸੋ ਵੀ ਇਸ ਤਰੀਕੇ ਨਾਲ ਤੁਸੀਂ ਜਪ ਕੇ ਅੱਗੇ ਵੱਧ ਸਕਦੇ ਹੋ, ਤਾਂ Waheguru ਜੀ, ਜਿੱਦਾਂ ਕਿ ਮੈਂ ਆਪਣੀਆਂ ਹੱਡ ਬੀਤੀਆਂ ਤੁਹਾਡੇ ਨਾਲ ਬਹੁਤ ਸਾਂਝੀਆਂ ਕਰਦੀ ਹਾਂ ਹਨਾ, ਉਹਦੇ ਨਾਲ ਨਾ ਕਈ ਵਾਰੀ ਟੁੱਟੇ ਹੋਏ ਦਿਲ ਨੂੰ ਦਿਲਾਸਾ ਮਿਲਦਾ। ਕਹਿੰਦੇ ਡੁੱਬਦੇ ਨੂੰ ਤਿਣਕੇ ਦਾ ਸਹਾਰਾ। ਬਹੁਤ ਭੈਣਾਂ ਵੀਰਾਂ ਦੇ ਦਿਲ ਨੂੰ ਦਿਲਾਸਾ ਮਿਲਦਾ ਹੈ ਤੇ Waheguru ਜੀ ਫਿਰ ਉਹਨਾਂ ਨੂੰ ਆਪਦੇ ਨਾਲ ਜੋੜਦੇ ਨੇ ਤੇ ਆਪਦੇ ਨਾਲ ਜੋੜਦੇ ਨੇ ਤੇ ਤਾਰਦੇ ਨੇ। ਬਹੁਤ ਤਰੇ ਨੇ, ਕਹਿੰਦੇ ਚੰਗੇ ਦਾ ਸੰਗ ਕਰਾਂਗੇ ਤਰ ਜਾਂਗੇ, ਮਾੜੇ ਦਾ ਸੰਗ ਕਰਾਂਗੇ ਤਾਂ ਡੁੱਬ ਜਾਂਗੇ। ਬਦੌਸੀ ਕਲਾਂ ਵਾਲੇ ਬਾਬਾ ਜੀ ਜਿਹੜੇ ਬ੍ਰਹਮ ਗਿਆਨੀ ਹੋਏ ਨੇ, ਉਹ ਨਗਨ ਅਵਸਥਾ ਦੇ ਵਿੱਚ ਰਹਿੰਦੇ ਹੁੰਦੇ ਸੀ। ਇੱਕ ਸਿਰਫ ਬੋਰੀ ਰੱਖਦੇ ਹੁੰਦੇ ਸੀ ਕੋਲੇ। ਉਹ ਜਦੋਂ ਕੋਈ ਉਹਨਾਂ ਨੂੰ ਮਿਲਣ ਜਾਂਦਾ, ਉਹ ਨਾ ਰੋੜੇ ਚੱਕ ਲੈਂਦੇ ਸੀ। ਕਹਿੰਦੇ ਜਿਹੜੇ ਦੂਸਰੇ ਬਾਬਾ ਜੀ ਹੋਏ ਨੇ, ਉਹਨਾਂ ਤੋਂ ਬਾਅਦ ਮੈਂ ਉਹਨਾਂ ਦੇ ਦਰਸ਼ਨ ਕੀਤੇ ਹੋਏ ਨੇ, ਤੇ ਉਹ ਰੋੜੇ ਚੱਕ ਲੈਂਦੇ ਹੁੰਦੇ ਸੀ। ਕਹਿੰਦੇ ਜਦੋਂ ਉਹ ਰੋੜਾ ਮਾਰਦੇ, ਗਾਲਾਂ ਕੱਢਦੇ, ਜਿਹਦੇ ਕਹਿੰਦੇ ਉਹ ਰੋੜਾ ਲੱਗ ਜਾਂਦਾ ਸੀਗਾ, ਉਹ ਵੀ ਤਰ ਜਾਂਦਾ ਸੀ। ਇੰਨੇ ਜਪੀ ਤਪੀ ਸੀਗੇ ਉਹ। ਜਿਹੜੇ ਦੂਸਰੇ ਬਾਬਾ ਜੀ ਸੀਗੇ, ਹੁਣ ਉਹ ਵੀ ਦੁਨੀਆ ਦੇ ਵਿੱਚ ਨਹੀਂ ਹੈਗੇ, ਉਹ ਵੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਜਾ ਵਿਰਾਜੇ ਨੇ। ਮੇਰਾ ਬੇਟਾ ਹੋਣ ਤੋਂ ਪਹਿਲਾਂ ਦੀ ਗੱਲ ਹੈਗੀ, ਅਸੀਂ ਬਾਬਾ ਜੀਆਂ ਦੇ ਉੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਸੀਗੇ। ਮੇਰੇ ਹਸਬੈਂਡ ਜੀ ਬਾਹਰੋਂ ਆਏ ਸੀਗੇ, ਉਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਅਸੀਂ ਨੇ ਉੱਥੇ ਅਖੰਡ ਪਾਠ ਸਾਹਿਬ ਕਰਵਾਇਆ ਸੀਗਾ। ਵੈਸੇ ਉਹ ਡੇਰਾ ਵੀ ਹੈ ਤੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਵੀ ਰੱਖੇ ਹੋਏ ਨੇ ਤੇ ਅਖੰਡ ਪਾਠ ਸਾਹਿਬ ਵੀ ਉੱਥੇ ਕਰਵਾਏ ਜਾਂਦੇ ਨੇ। ਤੇ ਅਸੀਂ ਗਏ ਹੋਏ ਸੀਗੇ, ਭੋਗ ਸੀਗਾ ਤੇ ਬਾਬਾ ਜੀ ਦੇ ਦਰਸ਼ਨ ਕਿਸੇ ਨੂੰ ਮਤਲਬ ਕਿ ਬਹੁਤ ਘੱਟ ਹੁੰਦੇ ਸੀਗੇ। ਪਹਿਲਾਂ ਸਾਨੂੰ ਵੀ ਹੋਇਆ ਵੀ ਨਹੀਂ ਦਰਸ਼ਨ ਹੋਣਗੇ, ਤੇ ਪਤਾ ਨਹੀਂ ਉਹਨਾਂ ਦੀ ਕੀ ਮੌਜ ਸੀ, ਉੱਪਰ ਸੀਗੇ, ਉੱਪਰੋਂ ਨੀਚੇ ਆ ਗਏ ਤੇ ਆਪਣੇ ਕਮਰੇ ਦੇ ਵਿੱਚ ਬੈਠ ਗਏ, ਜਿਹੜਾ ਉਹਨਾਂ ਦਾ ਕਮਰਾ ਬਣਿਆ ਹੋਇਆ ਸੀ। ਤੇ ਅਸੀਂ ਬਾਹਰ ਬੈਠੇ ਸੀਗੇ ਤੇ ਉਹ ਆਪਦੇ ਜਿਹੜੇ ਪਹਿਰੇਦਾਰ ਸੀਗੇ ਉਹਨਾਂ ਨੂੰ ਕਹਿੰਦੇ ਸੰਗਤ, ਤੇ ਉਹਨਾਂ ਨੂੰ ਕਹਿੰਦੇ ਵੀ ਉਹ ਸੰਗਤ ਬਾਹਰ ਬੈਠੀ ਹੈ ਵੀ ਉਹਨਾਂ ਨੂੰ ਬੁਲਾਓ। ਹੋਰ ਕਾਫੀ ਜਣੇ ਬੈਠੇ ਸੀ, ਸੰਗਤ ਬੈਠੀ ਸੀਗੀ ਤੇ ਅੰਦਰ ਜਾਈ ਗਏ, ਬਾਬਾ ਜੀ ਨੂੰ ਮੱਥਾ ਟੇਕ ਟੇਕ ਕੇ ਵਾਪਸ ਆਈ ਗਏ। ਤੇ ਬਾਅਦ ਦੇ ਵਿੱਚ ਸਾਡੀ ਵਾਰੀ ਆਈ, ਅਸੀਂ ਸਾਰਾ ਪਰਿਵਾਰ ਸੀਗਾ, ਮੇਰੀ ਗੁੜੀਆ ਹੈਗੀ ਸੀ ਮੇਰੇ ਕੋਲੇ। ਤੇ ਜਦੋਂ ਅਸੀਂ ਗਏ ਤੇ ਬਾਬਾ ਜੀ ਨੇ ਸਾਨੂੰ ਬਿਠਾ ਲਿਆ, ਕਹਿੰਦੇ ਵੀ ਤੁਸੀਂ ਬੈਠ ਜਾਓ। ਅਸੀਂ ਬੈਠ ਗਏ। ਬਾਬਾ ਜੀ ਕਹਿੰਦੇ ਵੀ ਇਹਨਾਂ ਵਾਸਤੇ ਜੂਸ ਲੈ ਕੇ ਆਓ। ਲੀਚੀ ਦੇ ਜੂਸ ਦੀ ਬਾਬਾ ਜੀ ਨੇ 4-5 ਕਿਲੋ ਦੀ ਕੇਨੀ ਸੀਗੀ, ਉਹ ਮੰਗਾਈ। ਸਾਰੇ ਪਰਿਵਾਰ ਨੂੰ ਸਾਨੂੰ ਉਹ ਦਿੱਤਾ। ਬਾਬਾ ਜੀ ਇੰਨੀ ਆਨੰਦ ਅਵਸਥਾ ਦੇ ਵਿੱਚ ਇੰਨੇ ਖੁਸ਼ ਸੀਗੇ, ਮੈਨੂੰ ਧੱਕੇ ਦੇ ਨਾਲ ਉਹਨਾਂ ਨੇ ਦੋ ਵਾਰ ਜੂਸ ਪਿਲਾਇਆ ਤੇ ਕਹਿੰਦੇ, ਪੁੱਤਰ ਜੀ, ਪਤਾ ਨਹੀਂ ਕੀ ਗੱਲ, ਕਹਿੰਦੇ ਵੀ ਤੁਹਾਨੂੰ ਦੇਖ ਕੇ ਸਾਡੀ ਰੂਹ ਖੁਸ਼ ਹੋ ਰਹੀ ਹੈ। ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੈਂ ਕੋਈ ਬ੍ਰਹਮ ਗਿਆਨੀ ਨਹੀਂ, ਮੈਂ ਕੋਈ ਜਪੀ ਤਪੀ ਨਹੀਂ ਹੈਗੀ, ਮੈਂ ਵੀ ਤੁਹਾਡੇ ਵਰਗੀ ਇੱਕ ਆਮ ਇਨਸਾਨ ਹੈਗੀ। ਬਸ ਇੱਕ ਲਾ ਲਓ ਤੁਸੀਂ ਮਹਾਂਪੁਰਸ਼ਾਂ ਦੀ ਸੰਗਤ ਵਿੱਚ ਰਹਿਣ ਕਰਕੇ, ਕੁਝ ਇਦਾਂ ਦੇ ਮਹਾਂਪੁਰਸ਼ਾਂ ਦੇ ਦਰਸ਼ਨ ਹੋਣ ਕਰਕੇ, Waheguru ਜੀ ਤੇ ਵਿਸ਼ਵਾਸ ਹੋਣ ਕਰਕੇ ਵੀ ਮਨ ਨੂੰ ਇੱਕ ਸਕੂਨ ਜਿਹਾ ਮਿਲਦਾ। ਦੁੱਖ ਅਗਰ ਤੁਸੀਂ ਮੇਰੇ ਦੇਖੋ, ਪਰਸਨਲੀ ਮੈਨੂੰ ਜਿਹੜੇ ਜਾਣਦੇ ਆ, ਉਹ ਵੀ ਰੋ ਪੈਣਗੇ ਜਿਹੜੇ ਦੁੱਖ ਮੈਂ ਆਪਣੇ ਤੇ ਹੰਢਾਏ ਆ। ਪਰ Waheguru ਜੀ ਨੇ, ਵਿਸ਼ਵਾਸ ਨੇ ਮੈਨੂੰ ਡੋਲਣ ਨਹੀਂ ਕਦੇ ਵੀ ਦਿੱਤਾ। ਤੇ ਮੈਂ ਕਦੇ ਵੀ ਆਪਦੇ ਮਾਂ-ਬਾਪ ਦਾ, ਆਪਦੇ ਭਾਈਆਂ ਦਾ ਹੰਕਾਰ ਨਹੀਂ ਕੀਤਾ। ਅਗਰ ਮੈਨੂੰ ਹੁਣ ਵੀ ਕੋਈ ਦੁੱਖ ਹੁੰਦਾ ਜਾਂ ਮੇਰਾ ਮਨ ਬੇਚੈਨ ਹੁੰਦਾ ਜਾਂ ਕੁਝ ਵੀ ਹੁੰਦਾ, ਤਾਂ ਮੈਂ ਗੁਰੂ ਸਾਹਿਬਾਂ ਅੱਗੇ ਹੀ ਰੋਂਦੀ ਹਾਂ, ਉਹਨਾਂ ਅੱਗੇ ਹੀ ਅਰਦਾਸਾਂ ਕਰਦੀ ਹਾਂ, ਉਹਨਾਂ ਨਾਲ ਹੀ ਗੱਲ ਕਰਦੀ ਹਾਂ।
ਪਰਸਨਲੀ ਤੌਰ ਤੇ ਮੈਂ ਅੱਜ ਤੱਕ ਮੇਰਾ ਕੋਈ ਦੋਸਤ ਨਹੀਂ ਹੈਗਾ। ਕਿਸੇ ਮੈਂ ਆਪਦੇ ਭੈਣ ਭਰਾ ਰਿਲੇਸ਼ਨ ਦੇ ਵਿੱਚ ਜਾਂ ਕਿਸੇ ਆਪਦੀ ਭਰਜਾਈ ਨਾਲ, ਆਪਦੇ ਭਰਾ ਨਾਲ, ਆਪਦੀ ਮਾਂ ਨਾਲ, ਆਪਦੇ ਪਿਓ ਨਾਲ, ਕਿਸੇ ਦੇ ਨਾਲ ਮੈਂ ਆਪਦੀ ਕੋਈ ਵੀ ਦਿਲ ਦੀ ਗੱਲ ਨਹੀਂ ਕਰਦੀ, ਕਦੇ ਵੀ ਨਹੀਂ ਕੀਤੀ। ਇੱਥੋਂ ਤੱਕ ਕਿ ਮੈਂ ਆਪਣੇ ਹਸਬੈਂਡ ਜੀ ਨੂੰ ਵੀ ਆਪਦੀ ਸਾਰੀ ਗੱਲ ਦਿਲ ਦੀ ਹੁੰਦਾ, ਚਲੋ ਮੈਂ ਕਰਦੇ ਹਾਂ ਅਸੀਂ, ਜਿਹੜਾ ਮੈਂ ਤੇ ਮੇਰੇ ਹਸਬੈਂਡ ਜੀ ਆਂਗੇ, ਅਸੀਂ ਇੱਕ ਦੂਜੇ ਦੇ ਇੰਨੇ ਕਲੋਜ਼ ਆਂਗੇ, ਮਤਲਬ ਕਿ ਵੀ ਅਸੀਂ ਕਦੇ ਵੀ, ਮੇਰੇ ਮੈਰਿਜ ਨੂੰ 18 ਸਾਲ ਹੋਣ ਵਾਲੇ, ਅਸੀਂ ਅੱਜ ਤੱਕ ਦੋਨੇ ਪਤੀ ਪਤਨੀ ਕਦੇ ਲੜਾਈ ਨਹੀਂ ਕੀਤੀ। ਠੀਕ ਹੈ, ਗੁੱਸਾ ਆਉਂਦਾ, ਮਨ ਮੁਟਾਵ ਹੋ ਜਾਂਦਾ ਹੈਗਾ, ਤਾਂ ਅਸੀਂ ਇੱਕ ਦੂਜੇ ਨਾਲ ਚੁੱਪ ਕਰ ਜਾਂਦੇ ਹਾਂ, ਪਰ ਅਸੀਂ ਕਦੇ ਲੜੇ ਨਹੀਂ ਹੈਗੇ। ਲੜੀ ਮੈਂ ਕਦੇ ਆਪਣੀ ਸੱਸ ਨਾਲ ਵੀ ਨਹੀਂ ਹੈਗੀ। ਕਈ ਵਾਰੀ ਕਿਸੇ ਗੱਲ ਪਿੱਛੇ ਹੋ ਜਾਂਦਾ ਤਾਂ ਅਸੀਂ ਚੁੱਪ ਕਰ ਜਾਂਦੇ ਹਾਂ ਘੰਟਾ 2 ਘੰਟੇ, ਫਿਰ ਅਸੀਂ ਉਹੇ ਜਿਹੀਆਂ ਹੋ ਜਾਂਦੇ ਹਾਂ। ਅਸੀਂ ਕਦੇ ਲੜੇ ਨਹੀਂ ਹੈਗੇ, Waheguru ਦੀ ਐਡੀ ਮਿਹਰ ਹੋਈ ਹੈ। ਪਰ ਜੇ ਆਪਾਂ ਇੱਕ ਦੂਜੇ ਦੇ ਔਗਣ ਹੀ, ਹਨਾ, ਦੇਖੀ ਜਾਈਏ, ਗੁਣ ਨਾ ਦੇਖੀਏ। ਕਹਿੰਦੇ ਜਦੋਂ ਵੀ ਆਪਣੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਰਹਿਣਾ ਹੋਵੇ ਤਾਂ ਉਹਦੇ ਗੁਣ ਦੇਖੋ, ਔਗਣ ਨਾ ਅਪਣਾਓ। ਕਿਸੇ ਨਾਲ ਵੀ, ਜਿੱਦਾਂ ਕਿ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਜੋ ਤੁਹਾਨੂੰ ਮੇਰੀ ਚੰਗੀ ਗੱਲ ਲੱਗਦੀ ਹੈ ਤੁਸੀਂ ਉਸ ਨੂੰ ਅਪਣਾਓ, ਇਹ ਨਹੀਂ ਵੀ ਜਿਹੜੀ ਮਾੜੀ ਗੱਲ ਹੈ ਉਹਨੂੰ ਅਪਣਾਓ। ਕਿਉਂਕਿ ਚੰਗੀਆਂ ਮੈਂ ਤੁਹਾਨੂੰ ਜਿੰਨੀਆਂ ਮਰਜ਼ੀ ਦੱਸਦਾਂ, ਜੇ ਇੱਕ ਵੀ ਮੈਂ ਵਿੱਚ ਗਲਤੀ ਕਰਤੀ, ਸਾਰੀ ਵੀਡੀਓ ਜੋ ਵੀ ਮੇਰੀ ਤੁਹਾਡੇ ਨਾਲ ਮੈਂ ਕਰੂੰਗੀ ਗੱਲਬਾਤ, ਹਨਾ, ਉਹੀ ਮੈਨੂੰ ਕਮੈਂਟ ਦੇ ਵਿੱਚ ਆਊਗਾ ਵੀ ਤੁਸੀਂ ਆਹ ਗਲਤੀ ਕੀਤੀ ਹੈ। ਪਲੀਜ਼ ਗੁਣਾਂ ਦੀ ਸਾਂਝ ਕਰਿਆ ਕਰੋ। ਔਗਣ ਤਾਂ ਦੇਖੋ ਸਾਰੇ ਆਪਾਂ, ਹਨਾ, ਔਗਣਾਂ ਦੇ ਪੁਤਲੇ ਆਂ, ਭਰੇ ਹੋਏ ਆ ਔਗਣਾਂ ਦੇ। ਤਾਂ ਆਓ ਅੱਜ ਮੈਂ ਜਿਹੜਾ ਨਾਮ ਦੀ ਗੱਲ ਕਰ ਰਹੀ ਹਾਂ ਤੁਹਾਡੇ ਨਾਲ ਉਹ ਕਰ ਲਈਏ, ਕਿਉਂਕਿ ਗੱਲਾਂ ਬਾਤਾਂ ਤਾਂ ਜੇ ਮੈਂ ਕਰੀ ਜਾਈਏ ਬਹੁਤ ਦੂਰ ਤੱਕ ਵਗ ਜਾਣਗੀਆਂ ਨਾ। ਜਦੋਂ ਮੈਂ ਪਹਿਲਾਂ ਲਾਈਵ ਕਰਦੀ ਹੁੰਦੀ ਸੀਗੀ, ਖਾਣਾ ਬਣਾਉਣ ਦੀ ਵੀਡੀਓ ਲਾਈਵ ਪਾਉਂਦੀ ਹੁੰਦੀ ਸੀ, ਤਾਂ ਮੈਂ ਨਾਲ ਨਾਲ ਇਦਾਂ ਦੀਆਂ ਨਾ ਵਿੱਚ ਗੱਲਾਂ ਮੇਰੀਆਂ ਚੱਲ ਪੈਂਦੀਆਂ ਹੁੰਦੀਆਂ ਸੀਗੀਆਂ। ਤਾਂ ਕਈ ਵਾਰੀ ਮੈਨੂੰ ਕਈ ਵੀਰ ਭੈਣ ਕਹਿ ਦਿੰਦੇ ਹੁੰਦੇ ਆ ਨਾ, ਕਹਿੰਦੇ ਦੀਦੀ ਤੁਸੀਂ ਤਾਂ ਨਾ ਵੀ ਪ੍ਰਵਚਨ ਸੁਣਨ ਵਾਲੇ ਆ ਨਾ, ਵੀ ਇਦਾਂ ਕਈ ਵਾਰੀ ਮੈਨੂੰ ਕਹਿਣ ਲੱਗ ਜਾਂਦੇ ਵੀ ਇਹ ਦੇਖੋ ਪਿਆਰ ਹੁੰਦਾ ਇੱਕ ਦੂਜੇ ਨਾਲ, ਹਨਾ। ਮੈਨੂੰ ਵੀ ਹੁੰਦਾ ਵੀ ਮੈਂ ਆਪਣੇ ਫਰੈਂਡਾਂ ਨਾਲ, ਆਪਣੇ ਭੈਣ ਭਰਾਵਾਂ ਦੇ ਨਾਲ, ਹਨਾ, ਇਹ ਗੱਲਾਂ ਕਰਾਂ। ਦੇਖੋ, ਜਦੋਂ ਮੈਂ ਚੈਨਲ ਬਣਾਇਆ ਸੀ, ਮੈਨੂੰ ਕੁਝ ਨਹੀਂ ਪਤਾ ਸੀਗਾ ਵੀ ਇਸ ਤਰੀਕੇ ਦੇ ਨਾਲ ਚੈਨਲ ਵੀ ਚੱਲਦੇ ਨੇ। ਇਸ ਤਰ੍ਹਾਂ ਬੇਟੇ ਨੇ, ਹਨਾ, ਬਸ ਖੇਡ ਖੇਡ ਦੇ ਵਿੱਚ ਬਣਾ ਲਿਆ ਸੀ। ਪਰ ਤੁਹਾਡਾ ਪਿਆਰ ਤੇ Waheguru ਜੀ ਦੀ ਕਿਰਪਾ, ਪਤਾ ਨਹੀਂ Waheguru ਜੀ ਨੇ ਕਿਵੇਂ ਤੁਹਾਡੇ ਨਾਲ ਜੋੜਨਾ ਸੀਗਾ, ਕਿਹੜੇ ਕਿਹੜੇ ਭੈਣ ਭਰਾ ਨਾਲ ਮਿਲਣਾ ਸੀਗਾ, ਉਸੇ ਕਰਕੇ ਇਹ ਹੋਇਆ। ਤੇ ਆਪਣੀ ਭੈਣ ਨੂੰ ਮਾਫ ਕਰ ਦੇਣਾ ਜੇ ਕੋਈ ਗਲਤੀ ਹੋ ਜਾਂਦੀ ਹੈ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਮੂਲ ਮੰਤਰ ਦੇ ਜਾਪ ਦੀ ਸ਼ਕਤੀ। ਅਗਰ ਤੁਸੀਂ 1.25 ਲੱਖ ਮੂਲ ਮੰਤਰ ਦਾ ਪਾਠ ਕਰ ਲਓਗੇ, 1.25 ਲੱਖ, ਕਿਰਪਾ ਕਰਨੀ, ਹਉਮੈ ਹੰਕਾਰ ਤੋਂ ਬਚਾ ਕੇ Waheguru ਜੀ ਸਿਮਰਨ ਦੇ ਵਿੱਚ ਲਗਾਓ। ਕੋਸ਼ਿਸ਼ ਕਰੋ ਵੀ ਤੁਸੀਂ ਇਕਾਂਤ ਦੇ ਵਿੱਚ ਬੈਠੋ, ਅੱਖਾਂ ਬੰਦ ਕਰਕੇ ਪਹਿਲਾਂ ਤੁਸੀਂ ਨੇ ਲੰਬਾ ਸਾਹ ਲੈ ਕੇ Waheguru Waheguru, ਮਤਲਬ ਕਿ ਪਹਿਲਾਂ ਆਪਣੀ ਸੁਰਤ ਨੂੰ ਕੁਝ ਮਿੰਟ Waheguru ਜੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੋ। ਤੁਸੀਂ ਕੋਸ਼ਿਸ਼ ਕਰੋ ਕਿ ਆਪਣੇ ਮਸਤਕ ਦੇ ਵਿੱਚ ਦੇਖੋ ਵੀ Waheguru ਜੀ ਦੀ ਤਸਵੀਰ ਨੂੰ ਤੁਸੀਂ ਆਪਣੇ ਧਿਆਨ ਦੇ ਵਿੱਚ ਬਿਠਾਓ। ਆਪਣੇ ਇਹ ਦੇਖੋ ਵੀ ਗੁਰੂ ਸਾਹਿਬ ਤੁਹਾਡੇ ਸਾਹਮਣੇ ਬੈਠੇ ਤੁਹਾਨੂੰ ਸੁਣ ਰਹੇ ਨੇ। ਜਦੋਂ ਵੀ ਤੁਸੀਂ ਨਿਤਨੇਮ ਕਰਦੇ ਹੋ, ਪਾਠ ਕਰਦੇ ਹੋ, ਥੋੜ੍ਹਾ ਜਿਹਾ ਉੱਚੀ ਬੋਲ ਕੇ ਕਰੋ, ਕਿਉਂਕਿ ਤੁਹਾਡੀ ਜੀਭਾ ਬੋਲੂਗੀ ਤੇ ਰਸਨਾ ਸੁਣੂਗੀ, ਤਾਂ ਉਹਦਾ ਤੁਹਾਨੂੰ ਦੁੱਗਣਾ ਫਲ ਮਿਲੂਗਾ ਤੇ ਤੁਹਾਡਾ ਮਨ ਵੀ ਭਟਕੇਗਾ ਨਹੀਂ। ਫਿਰ ਤੁਸੀਂ ਨੇ 108 ਮਾਲਾ ਦੀ ਜਿਹੜੀ ਉਹ ਮਣਕੇ ਹੁੰਦੇ ਆ, ਤੁਸੀਂ ਨੇ ਉਹਨਾਂ ਨਾਲ Waheguru ਗੁਰਮੰਤਰ ਦਾ ਜਾਪ ਕਰਨਾ ਹੈ। ਮੂਲ ਮੰਤਰ ਦਾ ਤੁਸੀਂ ਨੇ ਜਾਪ ਕਰਨਾ ਹੈਗਾ। ਮੂਲ ਮੰਤਰ ਦਾ ਤੁਸੀਂ ਨੇ ਅਗਰ 1.25 ਲੱਖ ਪਾਠ ਕਰ ਲਿਆ, ਲਿਖਦੇ ਜਾਣਾ ਹੈ ਤੁਸੀਂ ਜਿੰਨਾ ਕਰ ਲਿਆ, ਜਿਵੇਂ ਕਿ ਤੁਸੀਂ ਚਾਰ ਮਾਲਾ ਫੇਰ ਲੀਆਂ, ਤੁਸੀਂ ਚਾਰ ਮਾਲਾ ਦਾ ਪਲੱਸ ਕਰ ਲਓ ਵੀ ਕਿੰਨਾ ਹੈਗਾ, ਹਨਾ। ਨਹੀਂ, ਪਹਿਲਾਂ ਤੁਸੀਂ ਲਿਖ ਲਓ ਵੀ ਅੱਜ ਚਾਰ ਮਾਲਾ ਫੇਰ ਲੀਆਂ, ਅੱਜ 10 ਮਾਲਾ ਫੇਰ ਲੀਆਂ, ਅੱਜ ਹਨਾ 12 ਮਾਲਾ ਫੇਰ ਲੀਆਂ। ਫਿਰ ਉਹਨੂੰ ਇਕੱਠਾ ਜਦੋਂ ਹੋਊਗਾ, ਤੁਸੀਂ 1.25 ਲੱਖ ਪਾਠ ਕਰ ਲੈਣਾ। ਦੇਖੋ, ਵੈਸੇ ਤਾਂ gurbani ਦੇ ਵਿੱਚ ਕਿਹਾ ਗਿਆ ਵੀ ਗਿਣਤੀਆਂ ਮਿਣਤੀਆਂ ਦੇ ਨਾਲ ਪਾਠ ਨਹੀਂ ਕਰਨਾ। ਇਹ ਇੱਕ ਪਿਆਰੇ ਨੂੰ ਮਿਲਣ ਦੀ ਹੈ ਨਾ ਤਾਂਘ ਹੁੰਦੀ ਹੈ। ਕਹਿੰਦੇ ਬੱਚੇ ਨੂੰ ਜਦੋਂ ਆਪਾਂ ਸਕੂਲ ਲਾਉਣਾ, ਪਹਿਲਾਂ ਆਪਾਂ ਊੜਾ ਊੜਾ ਪਾਉਣਾ ਸਿਖਾਉਣੇ ਆ ਨਾ, ਜਦੋਂ ਉਹਨੂੰ ਪਿਆਰ ਹੋ ਜਾਂਦਾ ਹੈ, ਫਿਰ ਉਹ ਆਟੋਮੈਟਿਕ ਹੀ ਪੜ੍ਹਨ ਲੱਗ ਜਾਂਦਾ। ਮੇਰੀ ਨਨਾਣ ਦੇ ਬੱਚਾ ਨਹੀਂ ਹੋ ਰਿਹਾ ਸੀਗਾ, ਉਸ ਨੂੰ ਬਾਬਾ ਜੀ ਨੇ, ਹਰੀ ਸਿੰਘ ਜੀ ਰੰਧਾਵੇ ਵਾਲਿਆਂ ਨੇ ਕਿਹਾ ਸੀਗਾ ਵੀ ਤੂੰ 1.25 ਲੱਖ ਮੂਲ ਮੰਤਰ ਦਾ ਜਾਪ ਕਰੀਂ। ਉਹਨੂੰ ਸੁਪੁੱਤਰ ਦੀ ਦਾਤ ਦਿੱਤੀ Waheguru ਜੀ ਨੇ, ਪਰ ਉਹਨਾਂ ਦਾ ਅਜਿਹਾ ਮਾਹੌਲ ਹੋਇਆ, ਬਾਬਾ ਜੀ ਨੇ ਉਹਨੂੰ ਦੋ ਤਿੰਨ ਵਾਰੀ ਕਿਹਾ ਵੀ ਸੀ ਬਾਅਦ ਦੇ ਵਿੱਚ ਵੀ ਪੁੱਤ, Waheguru ਜੀ ਸਮਾਂ ਨਹੀਂ ਦਿੰਦੇ ਹੁੰਦੇ, ਅਗਰ ਤੇਰੇ ਕੋਲੇ ਸਮਾਂ ਹੈ ਤਾਂ ਤੂੰ ਜਿਹੜਾ ਨਾਮ ਹੈ ਆਪਣਾ ਸੰਪੂਰਨ ਕਰ ਲੈ। ਪਰ ਉਹ ਨਹੀਂ ਮੰਨਿਆ, ਹਨਾ। ਕਹਿੰਦੇ ਜਦੋਂ ਨਹੀਂ ਮੰਨਦਾ ਕੋਈ, ਫੇਰ Waheguru ਜੀ ਰਿਜ਼ਲਟ ਦਿਖਾਈ ਦਿੰਦੇ ਹੁੰਦੇ ਨੇ, ਨਤੀਜਾ ਦਿਖਾ ਦਿੰਦੇ ਹੁੰਦੇ ਨੇ। ਉਹ ਭਰ ਜਵਾਨੀ ਦੇ ਵਿੱਚ ਘਰ ਦੇ ਕਲੇਸ਼ ਕਰਕੇ ਚਲੀ ਗਈ ਦੁਨੀਆ ਤੋਂ, ਤੇ ਉਹਦਾ ਜਿਹੜਾ ਸਿਮਰਨ ਸੀ ਉਹ ਵੀ ਹਨਾ ਵਿਚਾਲੇ ਹੀ ਰਹਿ ਗਿਆ। ਉਸ ਸਿਮਰਨ ਦਾ ਫਲ ਅਗਰ ਰਹਿ ਗਿਆ ਤਾਂ ਉਹਨੂੰ ਕਿਸੇ ਵੀ ਜਨਮ ਦੇ ਵਿੱਚ ਭੁਗਤਣਾ ਪਵੇਗਾ। ਦੇਖੋ, ਕੋਈ ਵੀ ਤੁਸੀਂ ਸੁੱਖ ਸੁੱਖਦੇ ਹੋ, ਕੋਈ ਵੀ ਤੁਸੀਂ ਹੈ ਨਾ ਕੰਮ ਕਰਦੇ ਹੋ, Waheguru ਦਾ ਸਿਮਰਨ ਕਰਦੇ ਹੋ, ਇਹ ਨਾ ਸੋਚੋ ਵੀ ਮੈਂ ਕੱਲ੍ਹ ਨੂੰ ਕਰ ਲੂੰਗਾ ਜਾਂ ਮੈਂ ਪਰਸੋਂ ਨੂੰ ਕਰ ਲੂੰਗਾ, ਕਿਉਂਕਿ ਅੱਜ ਦਾ ਛੱਡਿਆ ਹੋਇਆ ਕੱਲ੍ਹ ਦਾ ਸਮਾਂ ਕੀ ਪਤਾ ਆਪਣੇ ਤੇ ਆਊਗਾ ਕਿ ਨਹੀਂ ਆਊਗਾ। ਇਸ ਤਰੀਕੇ ਨਾਲ ਤੁਸੀਂ ਡੇਲੀ ਸਿਮਰਨ ਕਰਨ ਤੋਂ ਪਹਿਲਾਂ ਵੀ ਅਰਦਾਸ ਕਰਨੀ ਹੈ ਤੇ ਬਾਅਦ ਦੇ ਵਿੱਚ ਵੀ ਅਰਦਾਸ ਕਰਨੀ ਹੈ। ਤੁਸੀਂ ਦੇਖਿਓ ਤੁਹਾਡੇ ਘਰ ਦਾ ਸਾਰਾ ਜਿਹੜਾ ਹਾਵ ਭਾਵ ਹੈਗੀ, ਪਰਿਵਾਰ ਦਾ ਮਾਹੌਲ ਹੈ, ਹੌਲੀ ਹੌਲੀ ਕਿੰਨਾ ਚੇਂਜ ਹੋਊਗਾ ਤੇ Waheguru ਜੀ ਤੋਂ ਜੋ ਮੰਗੋਗੇ ਤੁਹਾਡੀ ਉਹ ਪੂਰੀ ਹੋਊਗੀ। ਇਸ ਚੀਜ਼ ਦੇ ਨਾਲ ਰਿੱਧੀਆਂ ਸਿੱਧੀਆਂ ਤੁਹਾਡੇ ਨਾਲ ਚੱਲਣਗੀਆਂ। ਹਰ ਟਾਈਮ ਤੁਰਦੇ ਫਿਰਦੇ, ਉੱਠਦੇ ਬਹਿੰਦੇ Waheguru ਜੀ ਦਾ ਸਿਮਰਨ ਕਰਦੇ ਰਹੋ ਤੇ Waheguru ਜੀ ਦੇ ਅੱਗੇ ਅਰਦਾਸਾਂ। ਪਤਾ ਨਹੀਂ ਕਿਹੜੇ ਕਰੋੜਾਂ ਪਾਪਾਂ ਦੇ ਜਨਮਾਂ ਦੇ ਆਪਣੇ ਕੀਤੇ ਹੋਏ ਨੇ ਜਿਹੜੇ ਕਿ ਇਸ ਜਨਮ ਦੇ ਵਿੱਚ ਨਾ ਇੰਨੇ ਤਪਦੇ ਆ ਆਪਾਂ, ਤੇ ਇਸ ਤਪਦੀ ਹੋਈ ਅੱਗ ਨੂੰ ਠੰਡਾ ਕਰਨ ਵਾਸਤੇ ਸਿਰਫ Waheguru ਜੀ ਦਾ ਨਾਮ ਹੈ, ਤਾਂ ਉਹਨੂੰ ਜਪਣਾ। Waheguru ਜੀ ਦੇ ਲੜ ਲੱਗ ਜਾਓ। ਚਾਹੇ ਤੁਸੀਂ ਹਿੰਦੂ ਧਰਮ ਨੂੰ ਮੰਨਦੇ ਹੋ, ਉਹਦੇ ਵਿੱਚ ਵੀ ਸੰਪੂਰਨ ਰਹੋ, ਮੁਸਲਿਮ ਧਰਮ ਨੂੰ ਮੰਨਦੇ ਹੋ, ਉਹਦੇ ਵਿੱਚ ਵੀ ਸੰਪੂਰਨ ਰਹੋ, ਕਿਉਂਕਿ ਤੁਸੀਂ ਦੇਖਿਆ ਹੀ ਹੈ ਹਿੰਦੂ ਧਰਮ ਦੇ ਵਿੱਚ ਵੀ ਜਦੋਂ Waheguru ਜੀ ਨੂੰ ਹਨਾ ਭਗਤ ਜੀ ਨੇ, ਰਾਮ ਨਾਮਦੇਵ ਜੀ ਨੇ ਦੇਖੋ ਮਿਲਣਾ ਸੀਗਾ ਤੇ ਰਾਮ ਨਾਲ ਤੇ ਸੰਪੂਰਨ ਤੌਰ ਤੇ ਤੁਸੀਂ ਆਪਣੇ ਬੱਚਿਆਂ ਨੂੰ ਵੀ ਜੋੜੋ ਤੇ ਖੁਦ ਵੀ ਜੋੜੋ। Waheguru ਜੀ ਤੁਹਾਡੀ ਹਰ ਇੱਕ ਦੀ ਮਨੋਕਾਮਨਾ ਸੰਪੂਰਨ ਕਰਨ। ਮੂਲ ਮੰਤਰ ਦਾ ਇਹ ਪਾਠ ਜੋ ਮੈਂ ਤੁਹਾਨੂੰ ਦੱਸਿਆ ਹੈਗਾ, ਤੁਸੀਂ ਇਸ ਨੂੰ ਵਿਧੀ ਅਨੁਸਾਰ ਕਰੋ, ਜੋ ਵੀ ਤੁਹਾਡੇ ਮਨ ਦੀ ਮੁਰਾਦ ਹੋਵੇਗੀ, Waheguru ਜੀ ਜ਼ਰੂਰ ਪੂਰੀ ਕਰਨਗੇ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।